ਦੇਖੋ, ਆ ਤਿੰਨੋਂ ਦਿੱਲੀ ਦੀ ਪਾਰਟੀਆਂ ਕਿੰਨੇ ਖਤਰਨਾਕ ਖੇਲ ਪੰਜਾਬ ਦੇ ਨਾਲ ਖੇਲ ਰਹੀਆਂ ਨੇ, ਤਿੰਨੋਂ ਰਲੀਆਂ ਹੋਈਆਂ ਨੇ। ਇਹ ਭਗਵੰਤ ਮਾਨ ਦੇ ਰੀੜ ਦੀ ਹੱਡੀ 'ਚ ਇੰਨਾ ਦਮ ਨਹੀਂ ਕਿ ਪੰਜਾਬ ਦੇ ਹੱਕਾਂ ਦੇ ਖਾਤਰ ਤੂੰ ਸਟੈਂਡ ਲੈ ਲੈ। ਸ਼ਪਥ ਲਿੱਤੀ ਸੀ ਪੰਜਾਬ ਦੀ ਰਾਖੀ ਵਾਸਤੇ, ਪਹਿਲੇ ਸਾਡੇ ਪਾਣੀ ਸਾਡੇ ਤੋਂ ਖੋਹਣ ਵਾਸਤੇ ਨਹਿਰੀ ਪਟਵਾਰੀਆਂ ਦੇ ਗਲ 'ਚ ਅੰਗੂਠਾ ਪਾ ਕੇ, ਜਿੱਥੇ ਪੰਜਾਬ 'ਚ ਕੱਲੀ ਨਹਿਰਾਂ 'ਚ ਵੀਹ ਬਾਈ ਪਰਸੈਂਟ ਪਾਣੀ ਹੈ, ਉਹਨਾਂ ਤੋਂ ਸੌ ਫੀਸਦੀ ਦੇ ਕਾਗਜ਼ ਭਰਵਾ ਰਿਹਾ, ਕਿਉਂਕਿ ਅਦਾਲਤ 'ਚ ਭਗਵੰਤ ਮਾਨ ਦੇ ਵਕੀਲਾਂ ਨੇ ਕਿਹਾ ਹੈਗਾ ਕਿ ਸਾਨੂੰ ਨਹਿਰ ਬਣਾਉਣ, ਐਸਵਾਈਐਲ ਨਹਿਰ ਬਣਾਉਣ 'ਚ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਸਾਨੂੰ ਵਿਰੋਧੀ ਨਹੀਂ ਬਣਾਉਣ ਦਿੰਦੇ। ਤੇ ਕੇਂਦਰ 'ਚ ਇਹਨੇ ਜਾ ਕੇ ਕਹਿਤਾ ਤੁਸੀਂ ਪਾਣੀ ਚੈੱਕ ਕਰ ਲਓ, ਜੇ ਵਾਧੂ ਹੈ ਤਾਂ ਲੈ ਜਾਣਾ। ਤੇ ਹੁਣ ਆਪ ਦੇ ਜ਼ੋਰ ਤੇ ਜ਼ਬਰ ਦੇ ਨਾਲ ਨਹਿਰੀ ਪਟਵਾਰੀਆਂ ਨੂੰ ਕਹਿ ਕੇ ਸੌ ਫੀਸਦੀ ਜਦ ਪਾਣੀ ਦਿਖਾਊਗਾ ਤੇ ਅਦਾਲਤਾਂ ਨੇ ਤਾਂ ਉਸ ਕਾਗਜ਼ ਦੇ ਹਿਸਾਬ 'ਚ ਆਰਡਰ ਪਾਸ ਕਰ ਦੇਣਾ ਹੈ, ਤੇ ਮਿੰਟ 'ਚ ਮੋਦੀ ਨੇ ਉਹ ਨਹਿਰ ਕਢਵਾ ਕੇ ਸਾਡਾ ਪਾਣੀ ਜਦ ਲੈ ਜਾਓ, ਪੰਜਾਬ ਤਾਂ ਹਮੇਸ਼ਾ ਵਾਸਤੇ ਉਜੜ ਜਾਊਗਾ। ਕਿਉਂਕਿ ਝਾੜੂ ਵੀ ਹਰਿਆਣੇ 'ਚ ਗਾਰੰਟੀ ਦੇ ਰਹੀ ਕਿ ਅਸੀਂ ਪਾਣੀ ਦੇਵਾਂਗੇ। ਇਹ ਕਾਂਗਰਸ ਪਾਰਟੀ ਨੇ ਤਾਂ ਐਸਵਾਈਐਲ ਦੀ ਟੱਕ ਲਾ ਕੇ ਸੱਠ ਸਾਲ ਤੋਂ ਪੂਰੀ ਕੋਸ਼ਿਸ਼ ਕਰਤੀ, ਪਹਿਲੇ ਵੀ ਇਹਨਾਂ ਨੇ ਸਾਡਾ ਪਾਣੀ ਖੋਇਆ ਸੀ। ਤੇ ਮੋਦੀ ਦਾ ਤਾਂ ਬਿਲਕੁਲ ਸਾਫ਼ ਹੈਗਾ ਕਿ ਇਹ ਤਾਂ ਮਗਰ ਪਿਆ ਕਿ ਬਣਾਓ। ਬਾਦਲ ਸਾਹਿਬ ਦੇ ਉੱਤੇ ਵੀ ਪ੍ਰੈਸ਼ਰ ਸੀਗਾ ਤੇ ਬਾਦਲ ਸਾਹਿਬ ਨੇ ਚੱਕ ਕੇ ਨਹਿਰਾਂ ਐਸਵਾਈਐਲ ਦੀ ਨਹਿਰ ਦੀ ਜ਼ਮੀਨ ਦੇ ਜ਼ਮੀਨਾਂ ਕਿਸਾਨਾਂ ਨੂੰ ਵਾਪਸ ਕਰਤੀਆਂ, ਕਿਹਾ ਜਾਓ ਕਿ ਵਾਹ ਲਓ ਜ਼ਮੀਨਾਂ ਨੂੰ, ਨਾ ਸਾਡੇ ਹੁੰਦੇ ਕਦੇ ਕੋਈ ਨਹਿਰ ਬਣੂਗੀ ਪੰਜਾਬ ਤੋਂ, ਨਾ ਇੱਕ ਬੂੰਦ ਪਾਣੀ ਜਾਊਗਾ। ਹੁਣ ਉਹ ਉਹਦੀ ਲੜਾਈ ਇੰਨੀ ਵੱਡੀ ਸਾਡੇ ਸਿਰ ਤੇ ਖੜੀ, ਕਿਉਂਕਿ ਤਿੰਨੋਂ ਖੜੀਆਂ ਇਕੱਠੀਆਂ ਨੇ। ਹੁਣ ਲੋਕਾਂ ਨੂੰ ਸੋਚਣ ਦੀ ਲੋੜ ਹੈ, ਜਿਹੜੇ ਸਾਡਾ ਪਾਣੀ ਖੋਣਾ ਚਾਹੁੰਦੇ ਨੇ ਉਹਨੂੰ ਵੋਟ ਪਾ ਕੇ ਅਸੀਂ ਆਪਣੇ ਗਲ 'ਚ ਫੰਦਾ ਖੁਦ ਪਾ ਕੇ ਆਪਾਂ ਟੰਗਣਾ ਹੈ ਕਿ ਉਸ ਪਾਰਟੀ ਨੂੰ ਤਕੜਾ ਕਰਨਾ ਜਿਹੜੇ ਸਾਡੇ ਪਾਣੀਆਂ ਵਾਸਤੇ ਲੜਦੀ ਹੈ। ਉਹ ਤਾਂ ਅਜੇ ਲੜਾਈ ਮੁੱਕੀ ਨਹੀਂ ਸੀਗੀ। ਹੁਣ ਇੱਕ ਦੂਜਾ ਇੱਕ ਇਹਨਾਂ ਦਾ ਚੋਣ ਮੈਨੀਫੈਸਟੋ ਤੁਸੀਂ ਦੇਖ ਲਓ, ਤਿੰਨੋਂ ਕੇਂਦਰੀ ਪਾਰਟੀ ਦਾ, ਜਿੱਥੇ ਪੰਜਾਬ ਦਾ ਨਾਂ ਤੱਕ ਨਹੀਂ ਹੈਗਾ ਇਹਨਾਂ ਦੇ ਚੋਣ ਮੈਨੀਫੈਸਟੋ 'ਚ। ਜਿੱਥੇ ਚੰਡੀਗੜ੍ਹ ਜਿਹੜੀ ਸਾਡੀ ਰਾਜਧਾਨੀ ਹੈਗੀ, ਜਦ ਸਾਡੇ ਸੂਬੇ ਦੀ ਵੰਡ ਕੀਤੀ ਗਈ ਸੀ ਸਾਨੂੰ ਕਿਹਾ ਸੀ ਇਹ ਟੈਂਪਰੇਰੀ ਰਾਜ ਹਰਿਆਣਾ ਤੇ ਪੰਜਾਬ ਦੇ ਵਿੱਚ ਇਹ ਰਾਜਧਾਨੀ ਹੈ ਤੇ ਪੰਜਾਬ ਨੂੰ ਦਿੱਤੀ ਜਾਊਗੀ। ਇੰਨੇ ਸਾਲਾਂ ਤੋਂ ਕਾਂਗਰਸ ਨੇ ਦਿੱਤੀ ਨਹੀਂ। ਤੁਹਾਨੂੰ ਹੈਰਾਨੀ ਹੋਊਗੀ ਕਿ ਅੱਜ ਦੇ ਚੋਣ ਮੈਨੀਫੈਸਟੋ 'ਚ ਜਿਹੜਾ ਇੰਡੀਆ ਅਲਾਇੰਸ ਹੈ, ਇਹਨਾਂ ਦਾ ਗੱਠਜੋੜ ਦਾ ਚੋਣ ਮੈਨੀਫੈਸਟੋ ਝਾੜੂ ਦਾ ਤੇ ਪੰਜੇ ਦਾ ਹੈਗਾ, ਉੱਥੇ ਕਹਤਾ ਜੀ ਅਸੀਂ ਚੰਡੀਗੜ੍ਹ ਨੂੰ ਵੱਖ ਸਟੇਟ ਬਣਾਵਾਂਗੇ ਜਿਵੇਂ ਦਿੱਲੀ ਹੈ, ਇਹਦਾ ਮੁੱਖ ਮੰਤਰੀ ਵੱਖ ਹੋਊਗਾ, ਇਹਦੀ ਸਰਕਾਰ ਵੱਖ ਹੋਊਗੀ, ਇਹਦੇ ਐਮਐਲਏ ਵੱਖ ਹੋਣਗੇ। ਮਤਲਬ ਇਹਨਾਂ ਨੇ ਤਾਂ ਮੋਹਰ ਲਾਤੀ ਕਿ ਚੰਡੀਗੜ੍ਹ ਪੰਜਾਬ ਦਾ ਹਿੱਸਾ ਹੀ ਨਹੀਂ ਰਹੂਗਾ। ਤੇ ਹੈਰਾਨੀ ਦੀ ਗੱਲ, ਸਾਡੀ ਰਾਜਧਾਨੀ ਵੀ ਗਈ, ਸਾਡੇ ਪਾਣੀ ਵੀ ਗਿਆ, ਸਾਡੇ ਧਾਰਮਿਕ ਸਥਾਨ ਹਰਿਆਣਾ ਨੂੰ ਐਸਜੀਪੀਸੀ ਨੂੰ ਅੱਗੇ ਹੀ ਤੋੜ ਕੇ ਇਹਨਾਂ ਨੇ ਅੱਡ ਕਰਤਾ। ਦਿੱਲੀ ਕਮੇਟੀ ਦੇ ਉੱਪਰ ਇਹਨਾਂ ਨੇ ਕਬਜ਼ਾ ਕਰ ਲਿਆ ਹੈਗਾ, ਨੰਦੇੜ ਸਾਹਿਬ ਤੇ ਹਜ਼ੂਰ ਸਾਹਿਬ ਦੀ ਕਮੇਟੀ ਦੇ ਉੱਤੇ ਕਬਜ਼ਾ, ਨਾ ਸਾਡਾ ਧਰਮ ਛੱਡਿਆ। ਹੁਣ ਰਾਜਧਾਨੀ ਤੇ ਪਾਣੀਆਂ ਦੀ ਸਾਜ਼ਿਸ਼। ਤੋਂ ਮੈਂ ਲੋਕਾਂ ਨੂੰ ਅਪੀਲ ਕਰਦੀ ਹਾਂ ਵੀ ਅਸੀਂ ਖੁਦ ਨੂੰ ਮਾਰ ਲੈਣਾ ਹੈ ਕਿ ਅਸੀਂ ਆਪਣੇ ਆਪਣੇ ਹੱਕਾਂ ਵਾਸਤੇ ਅਸੀਂ ਲੜਨਾ ਹੈ ਤੇ ਮਰਨਾ ਹੈ ਲੜਦੇ ਹੋਏ। ਗੁਰੂਆਂ ਨੇ ਕੀ ਸੇਧ ਸਾਨੂੰ ਦਿੱਤੀ, ਅੱਜ ਆਪਾਂ ਇਹਨਾਂ ਦੇ ਝੂਠੇ ਝਾਂਸੇ 'ਚ ਫਸ ਕੇ, ਜਿੱਥੇ ਹਜ਼ਾਰ ਹਜ਼ਾਰ ਰੁਪਏ ਤੇ ਬੀਬੀਆਂ ਨੂੰ ਝਾਂਸਾ ਪਹਿਲੇ ਪੰਜੇ ਨੇ ਦਿੱਤਾ, ਹੁਣ ਪਿੰਡਾਂ 'ਚ ਮੈਨੂੰ ਸਾਰੇ ਦੱਸ ਰਹੇ ਨੇ ਕਿ ਹੁਣ ਕਾਂਗਰਸ ਫਾਰਮ ਭਰਵਾ ਰਹੀ ਹੈ ਕਿ ਲੱਖ ਰੁਪਇਆ ਦੇਵਾਂਗੇ, ਵੀ ਹਜ਼ਾਰ ਤਾਂ ਮਿਲਿਆ ਨਹੀਂ, ਹੁਣ ਲੱਖ ਦੇ ਲਾਰੇ ਲਾ ਰਹੇ ਨੇ। ਇਹ ਲਾਰੇ ਲਾ ਕੇ ਤੁਹਾਡੀ ਵੋਟਾਂ ਲੁੱਟ ਕੇ ਸਰਕਾਰਾਂ 'ਚ ਬਣ ਕੇ ਤੁਹਾਡੇ ਹੀ ਪਿੱਠ 'ਚ ਖੋਰਾ ਛੁਰਾ ਖੋਪਦੇ ਨੇ। ਮੈਂ ਬੇਨਤੀ ਕਰਦੀ ਹਾਂ, ਇਹਨਾਂ ਝੂਠਿਆਂ ਤੋਂ ਸੱਤ ਸਾਲ 'ਚ ਸੁਚੇਤ ਹੋ ਕੇ ਸਿੱਖ ਜਾਈਏ, ਉਹ ਪੰਥ ਦੀ ਪਾਰਟੀ ਨੂੰ ਮਜ਼ਬੂਤ ਕਰੀਏ, ਜਿਹਦੇ ਪਾਰਟੀ ਦੇ ਮੁਖੀ ਬਾਦਲ ਸਾਹਿਬ ਨੇ ਅਠਾਰਾਂ ਸਾਲ ਕੈਦਾਂ ਕੱਟੀਆਂ ਸੀ ਪੰਜਾਬ ਦੇ ਹੱਕਾਂ ਦੀ ਰਾਖੀ ਵਾਸਤੇ। ਆਹ ਕਾਲੇ ਕਾਨੂੰਨਾਂ 'ਚ ਇਹਨਾਂ ਦੇ ਨਾਲ ਭਾਈਵਾਲੀ ਤੋੜ ਕੇ ਇਹਨਾਂ ਦੀ ਵਜ਼ੀਰੀ ਨੂੰ ਲੱਤ ਮਾਰ ਕੇ ਆਏ ਸੀ ਕਿਸਾਨਾਂ ਦੇ ਖਾਤਰ। ਅੱਜ ਵੀ ਇਕੱਲੇ ਖੜੇ ਆ। ਇਹ ਸਾਰੇ ਦਲ ਬਦਲੂ ਫਸਲੀ ਬਟੇਰੇ ਇਕੱਠੇ ਹੋ ਗਏ ਨੇ, ਪਾਰਟੀ ਬਦਲਤੀ, ਆਹ ਬਦਲਤਾ, ਇਹਨਾਂ ਨੇ ਲੋਕਾਂ ਨਾਲ ਕੀ ਖੜਨਾ ਹੈਗਾ? ਅਸੀਂ ਵੀ ਸੌਖੇ ਹੋ ਕੇ ਸੀਟਾਂ ਵੱਧ ਘੱਟ ਸਕਦੇ ਸੀ, ਲੇਕਿਨ ਭਾਈਵਾਲੀ ਛੱਡੀ, ਸਮਝੌਤਾ ਛੱਡਿਆ, ਪੰਜਾਬ ਦੇ ਹੱਕਾਂ 'ਚ ਨਾਲ ਖੜਿਆ। ਘੱਟ ਤੋਂ ਘੱਟ ਸਾਡੇ ਨਾਲ ਤਾਂ ਖੜੋ ਤਾਂ ਕਿ ਅਸੀਂ ਲੜਨ ਜੋਗੇ ਹੋਈਏ। ਤਾਕਤ ਤਾਂ ਤੁਸੀਂ ਦੇਣੀ ਹੁੰਦੀ ਹੈ।
ਜੀ, ਗੈਂਗਸਟਰਵਾਦ ਵੱਧ ਰਿਹਾ ਤੇ ਵਪਾਰੀ ਹੈ ਜਿਹੜੇ ਹਾਈ ਕੋਰਟ 'ਚ ਸੁਰੱਖਿਆ ਲੈ ਰਹੇ ਆ ਆਪਦੀ ਜਾਨ ਮਾਲ ਦੀ ਰਾਖੀ ਲਈ, ਕਿਵੇਂ ਦੇਖਦੇ ਹੋ?
ਬਿਲਕੁਲ, ਪੰਜਾਬ 'ਚ ਤੁਸੀਂ ਦੇਖੋ, ਭਗਵੰਤ ਮਾਨ ਨੇ ਜਿਸ ਦਿਨ ਸਹੁੰ ਚੱਕੀ, ਅਗਲੇ ਦਿਨ ਹੀ ਜਾ ਕੇ ਅੱਧਾ ਪੰਜਾਬ ਅਮਿਤ ਸ਼ਾਹ ਦੇ ਹਵਾਲੇ, ਬੀਐਸਐਫ ਦੇ ਹਵਾਲੇ ਕਰਤਾ। ਤੇ ਜਦ ਅੱਧੇ ਪੰਜਾਬ 'ਚ ਪੰਜਾਬ ਪੁਲਿਸ ਦੇ ਨਾਲ ਬੀਐਸਐਫ ਵੀ ਲੱਗ ਗਈ ਹੈ, ਤੇ ਇੱਥੇ ਕਾਨੂੰਨ ਵਿਵਸਥਾ ਤਾਂ ਇੰਨੀ ਚੁਸਤ ਹੋਣੀ ਕਿ ਚਿੜੀ ਨਾ ਫਟਕੇ। ਲੇਕਿਨ ਰਾਕੇਟ ਲਾਂਚਰ ਦੇ ਨਾਲ ਤਾਂ ਵਿਜੀਲੈਂਸ ਦੇ ਦਫ਼ਤਰ 'ਚ ਅਟੈਕ ਹੋ ਰਹੇ ਨੇ। ਲੁੱਟਾਂ ਖੋਹਾਂ, ਚੋਰੀਆਂ ਚਕੇਰੀਆਂ ਤੇ ਰੋਜ਼ ਦੀ ਘਟਨਾ ਆਮ ਹੋ ਗਈਆਂ ਨੇ। ਹੁਣ ਤਾਂ ਡਕੈਤੀ ਤੇ ਕਤਲ ਇਹੋ ਜਿਹੇ ਹੋ ਰਹੇ ਕਿ ਘਰ ਦੇ ਅੰਦਰ ਵੜ ਕੇ ਤੁਹਾਨੂੰ ਗੋਲੀ ਮਾਰ ਜਾਏ, ਤੁਹਾਨੂੰ ਆਹ ਨਹੀਂ ਕਿ ਪੁਲਿਸ ਤੁਹਾਡਾ ਕੁਝ ਕਰੂਗੀ। ਇਹ ਗੈਂਗਸਟਰਾਂ ਦਾ ਰਾਜ ਪੰਜਾਬ 'ਚ ਚੱਲਿਆ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਨਾ ਤਾਂ ਪੰਜਾਬ ਚਲਾਉਣਾ ਆਉਂਦਾ, ਜਿਹੜੇ ਬੰਦੇ ਨੇ ਸਾਰੀ ਉਮਰ ਕੱਲੇ ਗੱਲਾਂ ਮਾਰੀਆਂ ਨੇ, ਇਹ ਗੱਲਾਂ ਮਾਰਨ ਜੋਗਾ ਹੈਗਾ, ਕੰਮ ਇਹਨੇ ਜ਼ਿੰਦਗੀ 'ਚ ਕੁਝ ਕੀਤਾ ਨਹੀਂ। ਅੱਜ ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋਏ ਨੇ। ਆਹ ਕਾਂਗਰਸ ਨੇ ਤੇ ਝਾੜੂ ਨੇ, ਗੁਟਕਾ ਸਾਹਿਬ ਦੀ ਸਹੁੰ ਕਾਂਗਰਸ ਨੇ ਖਾਧੀ ਸੀ, ਗਾਰੰਟੀ ਝਾੜੂ ਨੇ ਦਿੱਤੀ ਸੀ ਕਿ ਦਸ ਦਿਨ 'ਚ ਖਤਮ ਕਰ ਦੇਣਗੇ। ਸੱਤ ਸਾਲਾਂ 'ਚ ਸੱਤ ਗੁਣਾ ਨਸ਼ੇ ਕਿਵੇਂ ਵੱਧ ਗਏ ਨੇ? ਇਹ ਤਾਂ ਅੰਮ੍ਰਿਤਸਰ ਦੇ ਐਮਐਲਏ ਸਾਹਿਬ ਖੁਦ ਦੱਸ ਰਹੇ ਨੇ ਕਿ ਪੈਸੇ ਉੱਪਰ ਤਾਂ ਹੀ ਜਾ ਰਹੇ ਨੇ। ਤੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਜਿਹੋ ਜਿਹਾ ਮੁਖੀ ਹੋਊਗਾ, ਫਿਰ ਕੰਮਕਾਜ ਤਾਂ ਥੱਲੇ ਉਹੋ ਜਿਹੇ ਹੋਣਗੇ। ਜਿਹੜਾ ਆਪ ਜੋ ਕਰਦਾ, ਤੁਹਾਡੇ ਜਵਾਕਾਂ ਨੂੰ ਵੀ ਉਹਨੂੰ ਉਹੀ ਕਰਾਉਣਾ ਹੈ। ਸੋ ਇਹੋ ਜਿਹੀ ਪਾਰਟੀਆਂ ਨੂੰ, ਇਹੋ ਜਿਹੇ ਮੁਖੀਆਂ ਤੋਂ ਪੰਜਾਬ ਦਾ ਖਹਿੜਾ ਛਡਾਓ, ਜਿਹੜੀ ਆਪ ਦੀ ਕੁਰਸੀ ਦੀ ਖਾਤਰ ਪੰਜਾਬ ਦਾ ਹਰ ਹੱਕ ਵੇਚ ਚੁੱਕੇ ਨੇ। ਇੰਨਾ ਕਰਜ਼ਾਈ ਪੰਜਾਬ ਨੂੰ ਕਰਤਾ ਹੈ ਕਿ ਪਤਾ ਨਹੀਂ ਇਸ ਦਲਦਲ ਤੋਂ ਕੱਢਣ ਵਾਸਤੇ ਕਿੰਨਾ ਸਮਾਂ ਲੱਗ ਜਾਊਗਾ। ਇੱਕ ਬੱਚਾ ਪੰਜਾਬ ਤੇ ਜੰਮਦਾ ਹੈ, ਸਵਾ ਲੱਖ ਦੇ ਕਰਜ਼ਾ ਲੈ ਕੇ ਸਿਰ ਤੇ ਜੰਮਦਾ ਹੈ। ਇਹਨਾਂ ਦੋਵਾਂ ਕਰਕੇ, ਜਿਨ੍ਹਾਂ ਨੇ ਸੱਤ ਸਾਲਾਂ 'ਚ ਦੋਵਾਂ ਪਾਰਟੀਆਂ ਨੇ ਪੰਜਾਹ ਸਾਲ 'ਚ ਕਰਜ਼ਾ ਜਿੰਨਾ ਨਹੀਂ ਚੜਿਆ ਸੀ, ਇਹਨਾਂ ਦੋਵਾਂ ਨੇ ਸੱਤ ਸਾਲ 'ਚ ਚਾੜਤਾ।
ਵੀ ਬਾਈ, ਭਗਵੰਤ ਮਾਨ ਕਹਿੰਦੇ ਸੀ ਵੋਟਾਂ ਤੋਂ ਪਹਿਲਾਂ ਕਿ ਗਨਮੈਨ ਜਿਹੜੇ ਸੌ ਸੌ ਲਈ ਫਿਰਦੇ ਆ, ਹੁਣ ਦੇਖਿਆ ਕਿ ਜਦੋਂ ਵੀ ਰੋਡ ਸ਼ੋਅ ਤੇ ਆਉਂਦੇ ਆ, ਓਨੇ ਵਰਕਰ ਨਹੀਂ ਹੁੰਦੇ ਜਿੰਨੇ ਗਨਮੈਨ ਹੁੰਦੇ ਆ ਨਾਲ।
ਤੇ ਉਹ ਤਾਂ ਉਹੀ ਤਾਂ ਮੈਂ ਕਹਿ ਰਹੀ ਹਾਂ ਕਿ ਇਹੋ ਜਿਹਾ ਬਦਲਾਵ ਪੰਜਾਬ 'ਚ ਆਇਆ ਹੈ ਕਿ ਹੁਣ ਕੰਮ ਨਹੀਂ, ਇਕੱਲੇ ਗੱਲਾਂ ਹੁੰਦੀਆਂ ਨੇ। ਜਿਹੜਾ ਕਹਿੰਦਾ ਸੀ ਸੱਥਾਂ ਤੋਂ ਸਰਕਾਰ ਚੱਲੂਗੀ, ਤੁਹਾਡੇ ਵਿੱਚ ਰਵਾਂਗਾ, ਨਾ ਮਕਾਨ ਚਾਹੀਦਾ, ਨਾ ਸਿਕਿਉਰਿਟੀ ਚਾਹੀਦੀ ਹੈ, ਨਾ ਗੱਡੀਆਂ ਚਾਹੀਦੀਆਂ ਨੇ, ਹੁਣ ਸਿਕਿਉਰਿਟੀ ਤਾਂ ਮੈਨੂੰ ਲੱਗਦਾ ਇਹਦੀ ਤਾਂ ਜਿੰਨੇ ਬਾਦਲ ਸਾਹਿਬ ਦੀ ਹੁੰਦੀ ਸੀ, ਉਹਨਾਂ ਤਾਂ ਇਹਦੇ ਪਰਿਵਾਰ ਦੇ ਮੈਂਬਰਾਂ ਦੀ ਹੈਗੀ, ਇਹ ਵੀ ਤਾਂ ਉਸ ਤੋਂ ਵੀ ਚਾਰ ਗੁਣਾ ਹੈਗੀਆਂ। ਬਾਦਲ ਸਾਹਿਬ ਦੇ ਕੋਲ ਤਾਂ ਇੱਕ ਸੀਐਮ ਹਾਊਸ ਹੁੰਦਾ ਸੀ, ਇਹ ਪੰਜ ਰੱਖੀ ਬੈਠਿਆ ਹੈ। ਤੇ ਗੱਡੀਆਂ ਤੋਂ ਪੁੱਛੋ ਨਹੀਂ, ਭੈਣ ਜੀ ਤੇ ਭਾਬੀ ਜੀ ਦੀ ਉਹ ਗਿਣ ਲਓ ਤੇ ਬਾਕੀ ਕੇਜਰੀਵਾਲ ਦੀ ਗਿਣ ਲਓ। ਤਾਂ ਹੀ ਤਾਂ ਪੰਜਾਬ ਦੀ ਕਾਨੂੰਨ ਅਵਸਥਾ ਵਿਵਸਥਾ ਦੀ ਧੱਜੀਆਂ ਉੱਡ ਰਹੀਆਂ, ਕਿਉਂਕਿ ਸਾਰੀ ਪੁਲਿਸ ਤਾਂ ਇਹਦੀ ਰੱਖਿਆ 'ਚ ਲੱਗੀ ਹੋਈ ਹੈ। ਜਿਹੜਾ ਕਹਿੰਦਾ ਸੀ ਆਮ ਲੋਕਾਂ ਦੇ ਵਿੱਚ, ਆਮ ਘਰਾਂ ਦੇ ਬੰਦੇ ਆ, ਆਮ ਲੋਕਾਂ ਦੇ ਵਿੱਚ ਰਹੋਗੇ, ਹੁਣ ਆਮ ਲੋਕਾਂ ਤੋਂ ਇੰਨਾ ਡਰ ਕੇ ਇੰਨੀ ਪੁਲਿਸ ਲੈ ਕੇ ਕਿਉਂ ਫਿਰਦਾ ਹੈ? ਕਿਉਂਕਿ ਇਹਨੂੰ ਵੀ ਪਤਾ ਆਮ ਲੋਕਾਂ ਦੇ ਨੇੜੇ ਜਿਸ ਦਿਨ ਲੱਗਿਆ, ਇਹਨਾਂ ਨੇ ਜੁੱਤੀਆਂ ਮਾਰਨੀਆਂ ਨੇ।